दोस्तों, आज फिर से हम परशुराम नगर बठिंडा में मनिंदर सिंह मणि, जो कि राष्ट्रीय हिंदू टाइगर्स फोर्स के कौमी प्रधान हैं, उनके पास आए हैं दोबारा। कई दिनों से मैं सोशल मीडिया पे देख रहा हूं कि इनके खिलाफ तरह तरह की बातें हो रही हैं, हर तरह से इनको धमकियां मिल रही है, इनकी अश्लील फोटो बना के सोशल मीडिया पे वायरल की जा रही है और उसके साथ में ही इन्हें है जो धमकियां दी जा रही है। अब इस बारे में इन्होंने मुझे स्पेशली फ़ोन करके कहा कि देखो यार, ये इस तरह से हो रहा है, तो हमने सोचा चलिए जाके पूछते हैं कि प्रशासन इनको लेके किस तरह, इनकी सुरक्षा को लेके किस तरह से चौकस है, किस तरह से प्रशासन की क्या कार्रवाई हो रही है, ये सब बातें करते हैं एक बार मनिंदर सिंह जी से। अच्छा मनिंदर सिंह जी, नमस्ते पहले तो आपको।
ਸਤਿ ਸ਼੍ਰੀ ਅਕਾਲ ਬਾਈ ਜੀ।
ਮਨਿੰਦਰ ਜੀ, ਮੈਂ ਆ ਦੂਜਾ ਜਾਂ ਤੀਜੀ ਵਾਰ ਆਇਆ ਤੁਹਾਡੇ ਕੋਲੇ ਤੇ ਜੀ ਇਹ ਲਗਾਤਾਰ ਤੁਹਾਡਾ ਜਿਹੜਾ ਤੁਹਾਨੂੰ ਧਮਕੀਆਂ ਮਿਲਣ ਦਾ ਜਿਹੜਾ ਸਿਲਸਿਲਾ ਹੈ, ਰੁਕ ਹੀ ਨਹੀਂ ਰਿਹਾ ਹੈ।
ਦੇਖੋ ਜੀ, ਪਹਿਲਾਂ ਤਾਂ ਮੈਂ ਜੈ ਸ਼੍ਰੀ ਰਾਮ।
ਹਾਂਜੀ ਹਾਂਜੀ।
ਜੈ ਭਾਰਤ ਮਾਤਾ ਕੀ। ਜਿਹੜੀ ਤੁਸੀਂ ਗੱਲ ਕਰ ਰਹੇ ਹੋ ਧਮਕੀਆਂ ਦੀ, ਇਹ ਸਿਲਸਿਲਾ ਰੁਕ ਨਹੀਂ ਰਿਹਾ। ਦੇਖੋ, ਇਹ ਤਾਂ ਵਿਹਲੇ ਲੋਕਾਂ ਦਾ ਕੰਮ ਹੈ ਜੀ। ਆਤੰਕਵਾਦੀ ਹੈ ਜੀ, ਪਾਈ ਜਾਂਦੇ ਆ ਫੋਟੋਆਂ ਸਾਡੇ, ਬਹੁਤ ਹਿੰਦੂ ਲੀਡਰਾਂ ਦੀ ਫੋਟੋਆਂ ਪਾਉਂਦੇ ਆ। ਪਾਈ ਜਾਣ ਦਿਓ ਜੀ, ਇਹਨਾਂ ਦਾ ਕੰਮ ਹੈ। ਕਿੰਨੀਆਂ ਕੁ ਪਾ ਲੈਣਗੇ, ਪਾਈ ਜਾਣ ਦਿਓ, ਕੋਈ ਗੱਲ ਨਹੀਂ। ਜਿੱਦਣ ਸਾਡਾ ਦਾਅ ਲੱਗਿਆ, ਅਸੀਂ ਪਾ ਦਾਂਗੇ ਇਹਨਾਂ ਦੀ ਫੋਟੋਆਂ।
ਤਾਂ ਇਹਨਾਂ ਬਾਰੇ ਕੋਈ ਜਾਣਕਾਰੀ ਮਿਲੀ ਤੁਹਾਨੂੰ, ਇਹ ਬੰਦੇ ਕਿੱਥੋਂ ਦੇ ਨੇ, ਕੌਣ ਨੇ?
ਜਾਣਕਾਰੀ ਤਾਂ ਬਈ ਜੀ ਐਂ ਹੈ, ਇਹ ਫੇਕ ਆਈਡੀਆਂ ਬਣਾ ਕੇ ਬਾਹਰੋਂ ਬੈਠੇ, ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ, ਫੇਕ ਆਈਡੀਆਂ ਬਣਾ ਬਣਾ ਕੇ ਇਹ ਹਿੰਦੂਆਂ ਨੂੰ ਟਾਰਗੇਟ ਕੀਤਾ ਜਾ ਰਿਹਾ। ਹਿੰਦੂਆਂ ਦੀ ਫੋਟੋਆਂ ਪਾਈ ਜਾਂਦੀਆਂ। ਸਾਡੇ ਖੁਰਾਨਾ ਜੀ ਹੈ ਸ਼ਿਵ ਸੈਨਾ ਹਿੰਦ ਤੋਂ, ਉਹਨਾਂ ਦੀ ਵੀ ਫੋਟੋਆਂ ਪਾਈਆਂ, ਉਹਨਾਂ ਨੇ ਨਾਲ ਜੋੜ ਜੋੜ ਕੇ ਮੇਰੀਆਂ ਫੋਟੋਆਂ ਪਾਈਆਂ। ਪਰ ਇਹਨਾਂ ਜੀ ਆਤੰਕਵਾਦੀਆਂ ਦਾ ਕੰਮ ਤੁਹਾਨੂੰ ਪਤਾ ਹੀ ਕੀ ਹੈ, ਇਹ ਤਾਂ ਬਸ ਪੰਜਾਬ ਦਾ ਮਾਹੌਲ ਖਰਾਬ ਕਰਨ 'ਚ ਲੱਗੇ ਹੋਏ ਆ।
ਤੇ ਜੀ ਗੱਲ ਆ ਵੀ ਸੁਣਨ ਦੇ ਚਾਹੀਏ ਕਿ ਤੁਸੀਂ ਕਈ ਵਾਰੀ ਕੰਪਲੇਂਟ ਵੀ ਦੇ ਚੁੱਕੇ ਹੋ ਇਹਨਾਂ ਦੇ ਅਗੇਂਸਟ ਐਸਐਸਪੀ ਸਾਹਿਬ ਨੂੰ।
ਹਾਂਜੀ, ਕੰਪਲੇਂਟਾਂ ਦਿੱਤੀਆਂ ਜੀ, ਪਹਿਲਾਂ ਮੈਂ ਬਹੁਤ ਕੰਪਲੇਂਟਾਂ ਦਿੱਤੀਆਂ ਇਹਨਾਂ ਦੇ ਖਿਲਾਫ, ਕਿਉਂ ਇਹਨਾਂ ਦੀ ਆਈਡੀਆਂ ਮਿਲਦੀਆਂ ਹੀ ਨਹੀਂ ਗੀਆਂ, ਫੇਕ ਹੁੰਦੀਆਂ। ਪ੍ਰਸ਼ਾਸਨ ਵੀ ਇਹ 'ਚ ਕੀ ਕਰੂਗਾ ਜੀ?
ਤੇ ਸਾਹਿਬ ਵੱਲੋਂ, ਐਸਐਸਪੀ ਸਾਹਿਬ ਵੱਲੋਂ ਕੋਈ ਤਸੱਲੀ ਬਖਸ਼ ਜਵਾਬ ਮਿਲਿਆ ਤੁਹਾਨੂੰ?
ਨਹੀਂ ਜੀ, ਮੈਂ ਸਾਹਿਬ ਨੂੰ ਹਜੇ ਮਿਲਿਆ ਨਹੀਂ, ਪਰ ਉਹਨਾਂ ਦੀ ਨਿਗਾਹ ਦੇ ਵਿੱਚ, ਇੰਟੈਲੀਜੈਂਸ ਸੀਆਈਡੀ ਦੀ ਨਿਗਾਹ ਦੇ ਵਿੱਚ ਸਾਰਾ ਕੁਝ ਹੈਗਾ। ਮੈਂ ਉਹਨਾਂ ਨੂੰ ਭੇਜਦਾ ਵੀ ਰਹਿੰਦਾ ਤੇ ਬਾਕੀ ਉਹਨਾਂ ਦੇ ਧਿਆਨ 'ਚ ਆ ਸਾਰੀ ਗੱਲਾਂ ਤੇ ਬਾਕੀ ਪ੍ਰਸ਼ਾਸਨ ਦਾ ਧਿਆਨ ਆ ਮੇਰੇ ਵੱਲ। ਤੇ ਮੈਂ ਜੋ ਦੇਖੋ, ਇਹ ਤਾਂ ਬਹੁਤ ਫੋਟੋਆਂ ਪਾਈਆਂ, ਮੇਰੇ ਕੋਲ ਬਥੇਰੀਆਂ ਫੋਟੋਆਂ ਪਈਆਂ ਜੀ, ਆਹ ਹੁਣ ਵੀ ਮੇਰੀਆਂ ਪਾਈਆਂ ਹੋਈਆਂ ਫੋਟੋਆਂ।
ਅਲੱਗ-ਅਲੱਗ ਆਈਡੀਆਂ ਤੋਂ ਫੋਟੋਆਂ ਪਾਉਂਦੇ ਆ। ਪਾਈ ਜਾਣ ਦਿਓ, ਕੋਈ ਗੱਲ ਨਹੀਂ ਜੀ। ਆਪਾਂ ਸ਼ਾਂਤੀ, ਮਾਹੌਲ ਨਹੀਂ ਖਰਾਬ ਕਰਨਾ, ਅਸੀਂ ਸ਼ਾਂਤੀਮਈ ਰਹਿਣਾ, ਅਮਨ ਸ਼ਾਂਤੀ ਭੰਗ ਨਹੀਂ ਕਰਨੀ ਅਸੀਂ। SSP ਸਾਹਿਬ ਸਾਡੇ ਬਹੁਤ ਵਧੀਆ ਬਠਿੰਡਾ ਦੇ, ਅਸੀਂ ਜਿਵੇਂ ਉਹ ਸਾਨੂੰ ਕਹਿਣਗੇ, ਅਸੀਂ ਉਹਨਾਂ ਦੇ ਨਾਲ ਲੱਗ ਕੇ ਚੱਲਾਂਗੇ।
ਤੇ ਬਠਿੰਡਾ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਵੱਲੋਂ ਸਹਿਯੋਗ ਕਿਵੇਂ ਆ ਤੁਹਾਡੇ ਨਾਲ?
ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਦਾ ਬਹੁਤ ਵਧੀਆ ਸਹਿਯੋਗ ਹੈ ਜੀ, ਬਹੁਤ ਵਧੀਆ, ਹੱਦ ਤੋਂ ਵੱਧ ਕਹਿ ਦਈਏ। ਸਾਡੇ ਥਾਣਾ ਕਰਨਾਲ ਦੇ ਪ੍ਰਵੀਨ ਕੁਮਾਰ SHO ਸਾਹਿਬ ਵੀ ਬਹੁਤ ਵਧੀਆ ਨੇ, ਸਾਡੇ SSP ਸਾਹਿਬ ਬਠਿੰਡਾ ਵੀ ਬਹੁਤ ਵਧੀਆ ਨੇ। ਉਹ ਵਧੀਆ ਵਧੀਆ ਡੀਲ ਕਰਦੇ ਆ, ਪਬਲਿਕ ਨਾਲ ਵੀ ਬਹੁਤ ਡੀਲ ਵਧੀਆ ਕਰਦੇ ਆ। ਪਰ ਸਾਨੂੰ ਵਿਸ਼ਵਾਸ ਹੈ, ਜਿਹੜੇ ਆਤੰਕਵਾਦੀ ਹੈ, ਇਹਨਾਂ ਨੂੰ ਛੇਤੀ ਜੇਲ੍ਹਾਂ ਵਿੱਚ ਸੁੱਟਿਆ ਜਾਵੇਗਾ। ਸਾਡੇ SSP ਸਾਹਿਬ ਨੂੰ ਸਾਰਾ ਕੁਝ ਧਿਆਨ 'ਚ ਹੈ ਤੇ ਸਾਨੂੰ ਕਹਿਣ ਦਾ ਕੁਝ ਹੋਰ ਤਾਂ ਲੋੜ ਹੀ ਨਹੀਂ।
ਤੇ ਇੱਕ ਗੱਲ ਹੋਰ ਮਨਿੰਦਰ ਸਿੰਘ ਜੀ, ਇਹਨਾਂ ਦੇ ਬਾਰੇ ਤੁਸੀਂ ਕੀ ਕਹੋਗੇ ਕਿ ਜਿਵੇਂ ਲਗਾਤਾਰ ਤੁਹਾਨੂੰ ਧਮਕੀਆਂ ਮਿਲ ਰਹੀ ਹੈ ਜੀ, ਮੈਂ ਕਈ ਵਾਰੀ ਪੋਸਟਾਂ ਵੀ ਦੇਖਦਾ ਤੁਹਾਡੀਆਂ, ਕਿਉਂਕਿ ਤੁਸੀਂ ਵੀ ਮੇਰੇ ਨਾਲ ਜੁੜੇ ਹੋਏ ਹੋ ਫੇਸਬੁੱਕ ਤੇ, ਤੇ ਮੈਂ ਦੇਖਦਾ ਪੋਸਟਾਂ ਤੇ ਉਹਦੇ ਵਿੱਚ ਕਾਫੀ ਨਾ ਦੱਸਣ ਯੋਗ ਹੈ, ਯਾਨੀ ਮਾਤਾ ਭੈਣਾਂ ਵੀ ਨਹੀਂ ਦੇਖ ਸਕਦੀਆਂ, ਇਹੋ ਜਿਹੀਆਂ ਪੋਸਟਾਂ ਉਹ ਪਾਉਂਦੇ ਨੇ, ਨਾਲੇ ਉੱਤੋਂ ਦੀ ਧਮਕੀ ਦਿੰਦੇ ਨੇ। ਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ ਕਿ
ਦੇਖੋ ਜੀ, ਜਿਹੜੀ ਰਹਿ ਗਈ ਧਮਕੀ ਦੀ ਗੱਲ, ਧਮਕੀ ਗਿੱਦੜ ਦਿੰਦੇ ਆ ਜੀ। ਕੋਈ ਸ਼ੇਰ ਦਾ ਹੋਵੇ, ਕੋਈ ਟੱਕਰੇ ਬਰਾਬਰ ਦਾ ਆ ਕੇ ਸਾਹਮਣੇ, ਫੇਰ ਤਾਂ ਸਵਾਦ ਹੈ। ਇਹ ਤਾਂ ਫੇਸਬੁੱਕਾਂ ਤੇ ਭੌਂਕਣ ਜੋਗਰੇ ਜੀ। ਇਹ ਜਿਹੇ ਨੂੰ ਮੈਂ ਇਗਨੋਰ ਕਰ ਦਿੰਦਾ ਜੀ, ਮੈਂ ਮੂੰਹ ਨਹੀਂ ਲਾਉਂਦਾ ਇਹ ਜਿਹਿਆਂ ਨੂੰ। ਪਾਈ ਜਾਣ, ਮੈਨੂੰ ਕੋਈ ਫਰਕ ਨਹੀਂ ਪੈਂਦਾ ਜੀ। ਅਸੀਂ ਕੰਮ ਕਰਦੇ ਹਾਂ ਜੀ, ਸੰਗਠਨ ਵਿੱਚ ਕੰਮ ਕਰਦਾ ਮੈਂ, ਆਪਦਾ ਕੌਮੀ ਪ੍ਰਧਾਨ ਹਾਂ ਮੈਂ ਸੰਗਠਨ ਦਾ, ਹਿੰਦੂ ਟਾਇਗਰ ਫੋਰਸ ਦਾ। ਵਧੀਆ ਕੰਮ ਕਰ ਰਹੇ ਹਾਂ। ਕੰਮ ਕਰਾਂਗੇ ਜੀ, ਬਹੁਤ ਕੁਝ ਝੱਲਣਾ ਵੀ ਪਊਗਾ ਸਾਨੂੰ। ਕੋਈ ਗੱਲ ਨਹੀਂ, ਆਉਣ ਦਿਓ ਜੀ, ਜੇ ਆਉਂਦਾ ਤਾਂ ਪਾਈ ਜਾਣ, ਕੋਈ ਚੱਕਰ ਨਹੀਂ ਸਾਨੂੰ ਚੀਜ਼ ਦਾ।
ਤੇ ਮਨਿੰਦਰ ਸਿੰਘ ਜੀ, ਅੱਜ ਜਿਹੜੇ ਹੁਣ ਇਹ ਘਟਨਾ ਵਾਪਰੀ ਸੀ ਆਪਣੇ ਜੰਮੂ ਕਸ਼ਮੀਰ 'ਚ, ਮਾਤਾ ਵੈਸ਼ਨੋ ਦੇਵੀ ਦੇ ਯਾਤਰਾ 'ਚ ਜਾਣ ਵਾਲੇ ਜਿਹੜੇ ਯਾਤਰੀਆਂ ਤੇ ਹਮਲਾ ਹੋਇਆ, ਇਹਦੇ ਬਾਰੇ ਕੀ ਕਹੋਗੇ ਜੀ ਤੁਸੀਂ ਦੋ?
ਇਹਦੇ ਬਾਰੇ ਜੀ ਗੱਲ ਇਹ ਹੈ, ਜਿਹੜੀ ਸਾਡੇ ਸ਼ਰਧਾਲੂ ਹਿੰਦੂ ਜਾ ਰਹੇ ਸੀ ਵੈਸ਼ਨੋ ਦੇਵੀ, ਜੋ ਕਿ ਉੱਥੇ ਆਤੰਕਵਾਦੀਆਂ ਨੇ ਉਹਨਾਂ ਤੇ ਹਮਲਾ, ਬੱਸ ਤੇ ਹਮਲਾ ਕੀਤਾ, ਬਹੁਤ ਨਿੰਦਰਯੋਗ ਗੱਲ ਹੈ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਕੁਝ 10 ਲੋਕ ਉਹਨਾਂ ਦੇ ਵਿੱਚ ਮੌਤ ਵੀ ਹੋਈ, ਬੱਚੇ ਵੀ ਸੀ।
ਇੱਕ 2 ਸਾਲਾ ਬੱਚਾ ਵੀ ਸੀ, ਜਮਾਂ ਹੀ ਨਿਆਣਾ ਜੀ।
ਉਹਨਾਂ ਦੀ ਮੌਤ ਹੋ ਗਈ। ਜੰਮੂ ਪੁਲਿਸ ਨੇ ਉਹਦੀ ਤਸਵੀਰ ਵੀ ਜਾਰੀ ਕਰਤੀ, ਇਨਾਮ ਵੀ ਰੱਖਿਆ ਗਿਆ 20 ਲੱਖ ਰੁਪਏ ਦਾ। ਸਾਡੀ ਦੇਖੋ, ਪੰਜਾਬ ਪੁਲਿਸ ਬਹੁਤ ਬਹਾਦਰ ਪੁਲਿਸ ਹੈ। ਇਹ ਜੀ ਆਤੰਕਵਾਦੀਆਂ ਤੇ ਪੂਰੀ ਤਰ੍ਹਾਂ ਸ਼ਿਕੰਜਾ ਕੱਸਿਆ ਜਾਊਗਾ। ਪੰਜਾਬ ਅਲਰਟ ਤੇ ਕੀਤਾ ਗਿਆ, ਠੀਕ ਹੈ ਜੀ। ਉਧਰ ਜੰਮੂ ਕਸ਼ਮੀਰ ਦੇ ਵੀ ਸਰਚ ਅਭਿਆਨ ਚੱਲੀ ਜਾਂਦਾ ਜੀ ਫੌਜੀਆਂ ਵੱਲੋਂ। ਤੇ ਪਰ ਇਹ ਜਿਹੜੀ ਘਟਨਾ ਹੋਈ ਹੈ, ਬਹੁਤ ਬੁਰੀ ਹੈ ਜੀ, ਇਹ ਨਿੰਦਰਯੋਗ ਕਦਮ ਹੈ। ਅਸੀਂ ਪੰਜਾਬ ਕੇਂਦਰ ਸਰਕਾਰ ਤੋਂ ਬੇਨਤੀ ਇਹੀ ਕਰਦੇ ਹਾਂ ਕਿ ਇਹ ਜਿਹੜੇ ਮਤਲਬ ਆਪਣਾ ਆਤੰਕਵਾਦੀ ਹੈ ਨਾ ਜੀ, ਇਹਨਾਂ ਤੇ ਪੂਰੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਹਨਾਂ ਨੂੰ ਪੰਜਾਬ ਲਿਆ ਕੇ ਇਹਨਾਂ ਨੂੰ ਵੱਢਿਆ, ਫਾਂਸੀ ਵੀ ਦਿੱਤੀ ਆ, ਵੱਢਿਆ ਜਾਵੇ।
ਹਾਂਜੀ।
ਜੋ ਕਿ ਇਹ ਘਟਨਾ ਦੇਖੋ ਹੋਈ ਆ, ਬਹੁਤ ਬੁਰੀ ਘਟਨਾ ਹੈ। ਮੰਨ ਕੇ ਚਲੋ ਅੱਜ ਆਪਣੇ ਸ਼ਰਧਾਲੂ ਹਿੰਦੂ ਗਏ ਸੀ ਉੱਥੇ, ਕੱਲ੍ਹ ਹੋਰ ਵੀ ਵਾਪਰ ਸਕਦੀ ਹੈ। ਉਹਦੇ ਵਿੱਚ ਤਿੰਨ ਘਟਨਾ ਹੋ ਚੁੱਕੀਆਂ ਉੱਥੇ।
ਇਹਦੇ 'ਚ ਤਾਂ ਮਨਿੰਦਰ ਸਿੰਘ ਜੀ, ਪਤਾ ਹੈ ਕਿ ਐਕਚੁਅਲੀ ਜਿਵੇਂ ਜੰਮੂ ਕਸ਼ਮੀਰ 'ਚ ਹੈ, ਮੇਨ ਜਿਹੜੀਆਂ ਦੋ ਕੌਮਾਂ ਹੈ, ਉਹਨਾਂ ਨੂੰ ਹੀ ਟਾਰਗੇਟ ਕੀਤਾ ਜਾਂਦਾ ਹੈ। ਇੱਕ ਹੋ ਗਈ ਹਿੰਦੂ ਕੌਮ, ਦੂਜੀ ਹੋ ਗਈ ਸਿੱਖ ਕੌਮ। ਇਹ ਦੋ ਕੌਮਾਂ ਨੂੰ ਟਾਰਗੇਟ ਕਰਕੇ ਹੀ ਉਹਨਾਂ ਟਾਰਗੇਟ ਕਿਲਿੰਗ ਕੀਤੀ ਜਾਂਦੀ ਹੈ।
ਵੈਸ਼ਨੋ ਦੇਵੀ ਜਾ ਰਹੇ ਹਿੰਦੂ ਸਾਡੇ ਸੋ ਉੱਥੇ ਦੇ ਸਾਰੇ ਦੇਵੀ ਦੇਵਤਿਆਂ ਇਕੱਠੇ ਹੁੰਦੇ ਆ। ਹਿੰਦੂ ਦੇਖੋ, ਹਿੰਦੂਆਂ ਨੂੰ ਟਾਰਗੇਟ ਕਰਨਾ ਤਾਂ ਗਲਤ ਗੱਲ ਹੈ ਜੀ। ਹਿੰਦੂ ਹੀ ਉਹਨਾਂ ਨੂੰ ਲੱਭਦੇ ਆ ਟਾਰਗੇਟ ਕਰਨਾ। ਕਿਉਂ ਹਿੰਦੂ ਆਵਾਜ਼ ਚੱਕਦੇ ਆ ਜੀ? ਪੰਜਾਬ ਦੀ ਸ਼ਾਂਤੀ ਲਈ ਹਿੰਦੂ ਆਵਾਜ਼ ਚੱਕਦੇ ਆ। ਇਹ ਇਹਨਾਂ ਨੂੰ ਹਿੰਦੂ ਭੈੜੇ ਲੱਗਦੇ ਆ।
ਹਾਂਜੀ, ਹਾਂਜੀ।
ਕਿ ਇਹ ਸਾਡੇ ਖਿਲਾਫ ਬੋਲਦੇ ਹਿੰਦੂ, ਜੇ ਇਹਨਾਂ ਨੂੰ ਬੋਲਣਾ ਚੁੱਪ ਕਰਾਈਏ। ਪਰ ਹਿੰਦੂ ਜੀ ਚੁੱਪ ਕਰਨ ਵਾਲਾ ਨਹੀਂ ਹੈਗਾ। ਹਿੰਦੂ ਚੁੱਪ ਕਰਨ ਵਾਲਾ ਨਹੀਂ ਹੈਗਾ। ਹਿੰਦੂ ਆਵਾਜ਼ ਚੱਕੂਗਾ ਤੇ ਚੱਕਦਾ ਰਹੇਗਾ। ਇਹ ਜਿਹੇ ਆਤੰਕਵਾਦੀਆਂ ਤੋਂ ਅਸੀਂ ਡਰਨ ਵਾਲੇ ਨਹੀਂ ਹੈਗੇ। ਜਿੱਥੇ ਮਰਜ਼ੀ ਆ ਕੇ ਸਾਡੇ ਨਾਲ ਟਾਈਮ ਬੰਨ੍ਹ ਲੈਣ, ਅਸੀਂ ਉੱਥੇ ਪਹੁੰਚਾਂਗੇ, ਪਰ ਪਿੱਠ ਪਿੱਛੇ ਵਾਰ ਨਾ ਕਰਨ ਇਹ। ਜਿਹੜੀ ਹੁਣ ਇਹ ਘਟਨਾ ਹੋਈ ਹੈ, ਇਹ ਪਿੱਠ 'ਚ ਵਾਰ ਹੀ ਕੀਤੀ ਇਹਨਾਂ ਨੇ।
ਹਾਂਜੀ।
ਉਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਸੀ?
ਹਾਂ, ਉਹਨਾਂ ਦਾ ਰਾਜਨੀਤੀ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਪਹਿਲੀ ਗੱਲ ਤਾਂ ਉਹਨਾਂ ਦੇ ਕਿਸੇ ਚੀਜ਼ ਨਾਲ ਕੋਈ ਮਤਲਬ ਹੀ ਨਹੀਂ ਸੀ। ਉਹ ਵਿਚਾਰੇ ਸ਼ਰਧਾਲੂ ਸੀਗੇ ਤੇ ਉਹਨਾਂ ਨੂੰ ਨਿਸ਼ਾਨਾ ਬਣਾਉਣਾ ਮਾੜੀ ਗੱਲ ਸੀ। ਇਹਦੇ ਬਾਰੇ ਜਿਵੇਂ ਕੋਈ